ਇਹ ਮਾਮਲਾ ਇਹ ਜੀ 12425 ਨੂੰ ਰਾਜਦੀਪ ਪੁੱਤਰ ਰਜਿੰਦਰ ਕੁਮਾਰ ਉਹ ਤਰਾਂਚਲ ਤੋਂ ਆਏ ਪਰਿਵਾਰ ਸਮੇਤ ਦੁਰਗਾਣਾ ਮੰਦਰ ਸ੍ਰੀ ਅਮਰਸਰ ਸਾਹਿਬ ਆਏ ਸੀ ਮੱਥਾ ਟੇਕਣ। ਉੱਥੇ ਇੱਥੇ ਮੱਥਾ ਟੇਕਣ ਤੋਂ ਬਾਅਦ ਇਹਨਾਂ ਨੇ ਉੱਥੇ ਈ ਰਿਕਸ਼ਾ ਕੀਤਾ। ਦੋ ਮੁੰਡੇ ਇਹਨਾਂ ਨੂੰ ਮਿਲੇ ਉਹ ਉਹਨਾਂ ਨੇ ਦੋਨਾਂ ਨੇ ਇਹਨਾਂ ਨੂੰ ਕਿਹਾ ਵੀ ਅਸੀਂ ਤੁਹਾਨੂੰ ਹੋਰ ਬਾਕੀ ਦੇ ਵੀ ਵਕ ਵਕ ਮੰਦਰ ਘੁਮਾ ਦਿੰਦੇ ਹਾਂ। ਇਹ ਉਹਨਾਂ ਨੂੰ ਗਮਰਾਹ ਕਰਕੇ ਤੇ ਬਾਇਆ ਦਵੁਰਜੀ ਕਿਲਾ ਮੇ ਗਾੜੀ ਰੋਡ ਤੋਂ ਜਿਹੜੀ ਫਤਿਹਪੁਰ ਰਾਜਪੁੱਤਰ ਨੂੰ ਜਾਂਦੀ ਉਹਦੇ ਤੇ ਲੈ ਗਏ। ਉੱਥੇ ਦਾਤਰਦੀ ਰੋਗ ਦੇ ਉੱਤੇ ਦੋਨਾਂ ਨੇ ਇਹਨਾਂ ਨੂੰ ਥੱਲੇ ਉਤਾਰ ਕੇ ਤੇ ਸਾਰਾ ਇਹਨਾਂ ਤੋਂ 18.5 ਲੱਖ ਰੁਪਈਆ 골ਡ ਜੋ ਉਹਨਾਂ ਦੀ ਵਾਈਫ ਦੇ ਸੀ ਤੇ ਪਲੱਸ ਮੋਬਾਈਲ ਘੜੀ ਸਾਰਾ ਕੁਝ ਇਹ ਲੁੱਟ ਕੇ ਤੇ ਭੱਜ ਗਿਆ ਇਹ ਉੱਥੋਂ ਫਿਰ ਰਾਤ ਨੂੰ ਸ਼ਾਮ ਨੂੰ ਇਹ ਵਿਕੇਲੇ ਵਿੱਚ ਗਿਆ ਕਿ ਉੱਥੋਂ ਇਹਨਾਂ ਨੇ ਇਨਫੋਰਮੇਸ਼ਨ ਦਿੱਤੀ ਕੰਟਰੋਲ ਦੇ ਉੱਤੋਂ ਪਤਾ ਲੱਗਿਆ ਉੱਥੋਂ ਫਿਰ ਅਸੀਂ ਮੈਂ ਤੇ ਐਸਐਚਓ ਸਾਹਿਬ ਦੋਨੇ ਹੀ ਅਸੀਂ ਮੌਕੇ ਤੇ ਪਹੁੰਚੇ ਮੌਕੇ ਤੇ ਪਹੁੰਚ ਕੇ ਤੇ ਮੋਬਾਈਲ ਜਿਹੜਾ ਸੀਗਾ ਇਹ ਇਹਨਾਂ ਨੇ ਉੱਥੇ ਸੁੱਟ ਦਿੱਤਾ ਅਸੀਂ ਫਿਰ ਟੈਕ ਆਪਣੇ ਟੈਕਨੀਕਲੀ ਮਦਦ ਦੇ ਨਾਲ ਆਪਣੇ ਸਾਈਬਰ ਐਕਸਪਰਟ ਦੀ ਅਸੀਂ ਪਹਿਲਾਂ ਮੋਬਾਈਲ ਇਹਨਾਂ ਦਾ ਲੱਭ ਲਿਆ ਤੇ ਮੋਬਾਈਲ ਲੱਭਣ ਤੋਂ ਬਾਅਦ ਫਿਰ ਅਸੀਂ ਉਹਦੇ ਤੋਂ ਗਾਂ ਤੋਂ ਗਾਂ ਕਰਕੇ ਤੇ ਫਿਰ ਅਸੀਂ ਦੋ ਬੰਦੇ ਜਿਹੜੇ ਹੈਗੇ ਆ ਮੇਨ ਅਕਿਊਜ਼ਡ ਸੀਗੇ ਆਪਣੇ ਪ੍ਰਭਜੀ ਤੇ ਬੁੱਧਲਾ ਦਾ ਤੇ ਜੋਗਨਪ੍ਰੀਤ ਹੈਗਾ ਫਤੇਪੁਰ ਰਾਜਪੂਤਾ ਹੁਣ ਰਹਿੰਦਾ ਹੈ ਪਿੱਛੇ ਨਵੇਂ ਪਿੰਡ ਦਾ ਇਹ ਫਿਰ ਦੋਨੇ ਅਰੈਸਟ ਕਰ ਲਿਆ ਬੱਸ ਇਹੀ ਸੀ ਇਹਨਾਂ ਨੇ ਇਹੀ ਵਾਰਦਾਤਾ ਕਰਦੇ ਆ ਕਿ ਰਿਕਸ਼ਾ ਦਾ ਹੈਗਾ ਇਹਨਾਂ ਦੇ ਕੋਲ ਉਹਦੇ ਉੱਤੇ ਚੜਾ ਲੈਂਦੇ ਆ ਲੋਕਾਂ ਨੂੰ ਉਹ ਫਿਰ ਸੁੰਨਸਾਨ ਜਗ੍ਹਾ ਤੇ ਜਾ ਕੇ ਇਹ ਲੁੱਟਦੇ ਆ ਹਥਿਆਰ ਨਹੀਂ ਕੋਈ ਦੂਜਾ ਹਥਿਆਰ ਨਹੀਂਗਾ ਬੇਸਿਕਲੀ ਇਹਨਾਂ ਨੇ ਉਹਦੇ ਤੇ ਆਪਣੇ ਕੇਸ 'ਚ ਜਿਹੜੀ ਆ ਉਹ ਮਿਲ ਗਈ ਆ ਜਿਹਦੇ ਨਾਲ ਇਹਨਾਂ ਨੇ ਇਹ ਕੰਮ ਕੀਤਾ ਸੀ ਪਹਿਲਾਂ ਅਜੇ ਹੁਣ ਚੈੱਕ ਕਰਾਉਂਦੇ ਆ ਜੀ ਪਹਿਲਾਂ ਦਾ ਅਜੇ ਕਲੀਅਰ ਕਰ ਰਹੇ ਆ ਆਪਣੇ ਥਾਣੇ ਦੋ ਦਰਮ ਵਿਚੀਠੇ ਤੋਂ ਪਤਾ ਕਰਾ ਰਹੇ ਇੱਕ ਪਰਚਾ ਹੈਗਾ ਸਰ ਨੋਆ ਕੋਈ ਇਹਨਾਂ ਨੂੰ ਇੱਕ ਨੋਆ ਖੋਈ ਆ ਪਹਿਲਾਂ ਇਹਨਾਂ ਨੇ ਉਹ ਪਰਚਾ ਇਹਨਾਂ ਤੇ ਰਜਿਸਟਰਡ ਹੈਗਾ ਹਾਂ ਬਰਾਮਦਗੀ ਜਿਹੜੀ ਇਹ ਸਾਰੀ ਆ ਉਹਦੇ ਵਿੱਚ ਆਏਗਾ ਮੋਬਾਈਲ ਟੋਟਲ ਦੀ ਟੋਟਲ ਬਰਾਮਦਗੀ ਹੋ ਗਈ 500 ਰੁਪਇਆ ਘੱਟ ਉਹ ਇਹਨਾਂ ਨੇ ਖਰਚ ਲਿਆ ਸੀ ਬਾਕੀ 18000 ਰੁਪਇਆ ਕੈਸ਼ ਘੜੀ ਇੱਕ ਇਹਨਾਂ ਦੀ ਹੈਗੀ 스마트 ਵਾਚ ਫਿਰ ਮੋਬਾਈਲ ਗੇਰ ਰਿੰਗ ਦੀ ਹੈਗੀਆਂ ਮੰਗਲ ਸੂਤਰ 골ਡ ਰਿੰਗਸ ਤੇ ਡਾਇਮੰਡ ਦੀਆਂ ਦੋ ਇਹ ਸਾਰੇ ਦਾ ਸਾਰਾ ਰਿਕਵਰ ਹੋ ਗਿਆ ਹਾਂ ਉਹ ਜਿਹੜਾ ਜਿਹੜਾ ਮੇਨ ਗੱਲ ਦੱਸਣ ਵਾਲੀ ਇਹ ਆ ਵੀ ਇਹ ਲੁੱਟ ਕੇ ਲਿਜਾ ਕੇ ਜਿਹੜਾ ਸੋਨਾ ਸੀ ਇਹਨਾਂ ਨੇ ਅੱਧਾ ਅੱਧਾ ਕਰ ਲਿਆ ਤੇ ਦੋਨਾਂ ਆਪੋ ਆਪਣੀ ਵਾਈਫ ਨੂੰ ਦਿੱਤਾ ਸੀ ਇਹ ਫਿਰ ਸਾਨੂੰ ਪਤਾ ਲੱਗਿਆ ਇਹਨਾਂ ਦੀ ਇਦਾਂ ਹੀ ਕਲਬਾ ਬੇਚ ਦੀਆਂ ਇਹਨਾਂ ਦੀਆਂ ਘਰਦੀਆਂ ਜਾ ਕੇ ਸਮਾਨ ਇਹ ਫਤਿਹਪੁਰ ਰਾਜਪੂਤਾਂ ਤੋਂ ਆਪਣੇ 게ਟ ਲੱਗ ਗਿਆ ਸਾਨੂੰ ਫਿਰ ਇਹ ਮਿਲ ਗਈਆਂ ਇਹ ਸੋਨਾ ਵੇਚਣੀ ਜਾ ਰਹੀਆਂ ਸੀ ਇਹ ਦੋਨੀਆਂ ਜਨਾਨੀਆਂ ਵੀ ਅਰੈਸਟ ਕਰਦੇ